ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਇਸ ਟਾਕ ਸ਼ੋਅ ਦੇ ਵਿੱਚ ਇੱਕ ਬਹੁਤ ਹੀ ਵੱਖਰੀ ਕਿਸਮ ਦੀ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਹਾਂ। ਵਸੀਹਤ, ਜਿਸ ਨੂੰ ਕੋਈ ਵਿਲ ਕਹਿੰਦੇ ਹਨ। ਮਰਨ ਤੋਂ ਪਹਿਲਾਂ ਹਰ ਇੱਕ ਇਨਸਾਨ ਲਿਖ ਕੇ ਜਾਂਦਾ ਹੈ, ਕਹਿ ਕੇ ਜਾਂਦਾ ਹੈ, ਅਥਾਰਟੀ ਦੇ ਕੇ ਜਾਂਦਾ ਹੈ ਕਿ ਮੇਰੇ ਪਿੱਛੋਂ ਮੇਰੀ ਪ੍ਰੋਪਰਟੀ ਦਾ, ਜਿਸ ਦਾ ਭਾਵੇਂ ਉਸਨੇ ਆਪ ਇੰਜੋਏ ਨਾ ਕੀਤਾ ਹੋਵੇ, ਜੋੜਦਾ ਹੀ ਰਿਹਾ ਹੋਵੇ, ਅਤੇ ਮੇਰਾ ਇਹ ਕਿਸ ਨੂੰ ਮਿਲਣਾ ਚਾਹੀਦਾ ਹੈ। ਮੋਸਟਲੀ ਬੱਚਿਆਂ ਨੂੰ ਕਿਹਾ ਜਾਂਦਾ ਹੈ, ਕੋਈ ਕਿਸੇ ਨੂੰ, ਕੋਈ ਕਿਸੇ ਨੂੰ। ਮੈਨੂੰ ਨਾ ਇਹ ਮੇਰੀ ਨਹੀਂ ਲਿਖੀ, ਤੇ ਕਿਸੇ ਨੇ ਲਾਈਨਾਂ ਲਿਖ ਕੇ ਭੇਜੀਆਂ ਸੀ, ਮੈਂ ਸੁਣੀਆਂ ਤੇ ਮੇਰਾ ਦਿਲ ਕੀਤਾ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗਾ, ਕਿਉਂਕਿ ਇੱਦਾਂ ਦੀ ਵਸੀਅਤ, ਇੱਦਾਂ ਦੀ ਵਿਲ ਜਿਹੜੀ ਹੈ, ਤੁਸੀਂ ਪਹਿਲਾਂ ਕਦੇ ਮੇਰਾ ਨਹੀਂ ਖਿਆਲ ਲਿਖੀ ਹੋਵੇ, ਸੁਣੀ ਹੋਵੇ, ਜਾਂ ਕਈਆਂ ਨੇ ਸ਼ਾਇਦ ਸੋਚਿਆ ਹੋਵੇ। ਮੈਂ ਵੀ ਨਹੀਂ ਸੀ ਸੋਚਿਆ ਇਸ ਪੜ੍ਹਨ ਤੋਂ ਪਹਿਲਾਂ। ਆਮ ਤੌਰ 'ਤੇ ਵਿਲ ਜਾਂ ਵਸੀਅਤ ਦੀ ਜਦੋਂ ਗੱਲ ਹੁੰਦੀ ਹੈ, ਇਹੋ ਹੀ ਹੁੰਦਾ ਹੈ ਕਿ ਬੰਦੇ ਨੂੰ ਮਰਨ ਤੋਂ ਬਾਅਦ ਵੀ ਫਿਕਰ ਹੁੰਦਾ ਹੈ ਕਿ ਮੇਰਾ ਜਿਹੜਾ ਪ੍ਰੋਪਰਟੀ ਹੈ, ਮੇਰਾ ਪੈਸਾ, ਭਾਵੇਂ ਉਹਨੇ ਆ ਕੇ ਇੱਥੇ ਦੇਖਣਾ ਕੁਛ ਵੀ ਨਹੀਂ ਹੈ, ਉਹਨੂੰ ਇੱਦਾਂ ਲੱਗਦਾ ਹੈ ਕਿ ਮੇਰਾ ਮੇਰੇ ਆਪਣਿਆਂ ਦੀ ਹੱਥੋਂ ਆ ਕੇ ਰਹਿ ਜਾਵੇ, ਹੋਰ ਕਿਸੇ ਕੋਲੋਂ ਨਾ ਜਾਵੇ, ਜਿਸ ਨੂੰ ਕਿ ਸਾਰੀ ਉਮਰ ਪਤਾ ਹੀ ਨਹੀਂ ਲੱਗਦਾ ਕਿ ਮੇਰਾ ਆਪਣਾ ਕੌਣ ਹੈ, ਮੇਰਾ ਪਰਾਇਆ ਕੌਣ ਹੈ। ਅਤੇ ਮਰਨ ਤੋਂ ਬਾਅਦ ਅਸੀਂ ਨਾ ਕਿਸੇ ਨੇ ਆਉਣਾ, ਨਾ ਕਿਸੇ ਨੇ ਦੇਖਿਆ, ਤਾਂ ਵੀ ਇਹ ਫਿਕਰ ਕਰਦੇ ਰਹਿੰਦੇ ਹਾਂ। ਵਸੀਅਤ ਦੀਆਂ ਕੁਛ ਲਾਈਨਾਂ ਸੀ, ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗਾ। ਇਸ ਤਰ੍ਹਾਂ ਲਿਖਦਾ ਹੈ ਵਸੀਅਤ ਕੋਈ: ਮੇਰੇ ਪਿਆਰੇ ਬੱਚੋ, ਮਾਂ ਲਿਖਦੀ ਜਾਂ ਪਿਓ ਲਿਖਦਾ, ਫਾਦਰ ਮਦਰ 'ਚ ਕੋਈ, ਮੇਰੇ ਪਿਆਰੇ ਬੱਚੇ, ਇੱਕ ਦਿਨ ਮੈਂ ਬੁੱਢਾ ਹੋ ਜਾਵਾਂਗਾ। ਉਸ ਵਕਤ ਮੈਂ ਤੁਹਾਡੀ ਮੁਹੱਬਤ ਔਰ ਸਬਰ ਦੀ ਜ਼ਰੂਰਤ ਮੈਨੂੰ ਪਵੇਗੀ। ਜਦੋਂ ਮੇਰੇ ਹੱਥਾਂ ਦੇ ਵਿੱਚ ਖਾਣਾ ਖਾਂਦਿਆਂ ਹੋਇਆਂ ਡਿੱਗ ਜਾਵੇਗਾ, ਕੱਪੜੇ ਪਾਉਣ ਦੇ ਵਿੱਚ ਵੀ ਮੁਸ਼ਕਲ ਹੋ ਜਾਵੇਗੀ, ਯਾਦ ਕਰਨਾ ਅਤੇ ਮੈਨੂੰ ਉਦੋਂ ਤੇਰੀ ਲੋੜ ਪਵੇਗੀ। ਇਹ ਵੀ ਯਾਦ ਕਰਨਾ ਕਿਉਂਕਿ ਮੈਂ ਵੀ ਤੈਨੂੰ ਸਭ ਕੁਛ ਕਰਨਾ ਇਸੇ ਤਰ੍ਹਾਂ ਹੀ ਸਿਖਾਇਆ ਸੀ। ਮੈਂ ਇੱਕ ਗੱਲ ਬਾਰ-ਬਾਰ ਕਰਾਂ ਤਾਂ ਗੁੱਸਾ ਨਾ ਕਰਨਾ। ਯਾਦ ਕਰਨਾ ਕਿ ਬਚਪਨ ਦੇ ਵਿੱਚ ਤੂੰ ਵੀ ਮੇਰੇ ਕੋਲ ਇੱਕ ਗੱਲ ਜਿਹੜੀ ਬਾਰ-ਬਾਰ ਕਰਿਆ ਕਰਦਾ ਸੀ ਅਤੇ ਪੁੱਛਦਾ ਸੀ ਅਤੇ ਮੈਂ ਜਵਾਬ ਦਿੰਦਾ ਸੀ। ਜੇ ਮੈਂ ਬਜ਼ੁਰਗ ਹੋਣ ਤੋਂ ਬਾਅਦ ਬੁੱਢਾ ਹੋ ਜਾਵਾਂ, ਝੁਰੜੀਆਂ ਪੈ ਜਾਣ, ਮੈਂ ਸੋਹਣਾ ਨਾ ਲੱਗਾਂ, ਅੱਛੀ ਮੇਰੇ ਦੇ ਕੋਲੋਂ ਅੱਛੀ ਮਹਿਕ ਨਾ ਆਵੇ, ਤਾਂ ਸ਼ਿਕਾਇਤ ਨਾ ਕਰਨਾ। ਯਾਦ ਰੱਖਾਂ ਕਿ ਜਦੋਂ ਤੂੰ ਵੀ ਛੋਟਾ ਹੁੰਦਾ ਸੀ ਜਾਂ ਛੋਟੀ ਹੁੰਦੀ ਸੀ, ਮੈਂ ਤੈਨੂੰ ਵੀ ਹਰ ਹਾਲਤ ਦੇ ਵਿੱਚ ਕੁਛ ਵੀ ਕੀਤਾ ਹੋਵੇ, ਮੈਂ ਹਮੇਸ਼ਾ ਸਾਫ਼ ਸੁਥਰਾ ਰੱਖਦਾ ਸੀ।
ਜਦੋਂ ਮੇਰੀ ਸੋਚ ਘਟ ਜਾਵੇ, ਜਦੋਂ ਮੇਰੀ ਸੋਚ ਘਟ ਜਾਵੇ, ਮੈਂ ਜ਼ਿਆਦਾ ਬੋਲਣ ਲੱਗ ਜਾਵਾਂ ਤਾਂ ਬਰਦਾਸ਼ਤ ਕਰਨਾ, ਕਿਉਂਕਿ ਮੇਰੀ ਖੁਸ਼ੀ ਸਿਰਫ ਤੇਰੇ ਨਾਲ ਰਹਿਣ ਤੇ ਬੇਟਾ, ਮੈਂ ਤੇਰਾ ਹੱਥ ਪਕੜ ਕੇ ਤੈਨੂੰ ਚੱਲਣਾ ਸਿਖਾਇਆ ਸੀ। ਅੱਜ ਮੇਰੇ ਪੈਰ ਕਮਜ਼ੋਰ ਹੋ ਜਾਣ, ਮੇਰਾ ਹੱਥ ਫੜ ਲੈਣਾ ਅਤੇ ਮੈਨੂੰ ਵੀ ਉਸੇ ਤਰ੍ਹਾਂ ਜ਼ਰੂਰ ਨਾਲ ਚੱਲ ਕੇ ਤੋਰਨਾ ਔਰ ਬਿਲਕੁਲ ਵੀ ਸ਼ਰਮਿੰਦਗੀ ਮਹਿਸੂਸ ਨਾ ਕਰਨਾ ਮੇਰਾ ਹੱਥ ਫੜ ਕੇ ਤੁਰਦਿਆਂ ਹੋਇਆਂ ਦਾ। ਮੈਂ ਜਾਣਦਾ ਹਾਂ ਕਿ ਮੈਂ ਜ਼ਿੰਦਗੀ ਤੋਂ ਦੂਰ ਔਰ ਦੂਰ ਔਰ ਦੂਰ ਹੋ ਰਿਹਾ ਹਾਂ ਅਤੇ ਮੌਤ ਦੇ ਬਹੁਤ ਕਰੀਬ ਜਾ ਰਿਹਾ ਹਾਂ। ਮੈਨੂੰ ਕਦੇ ਵੀ ਇਕੱਲਾ ਨਾ ਛੱਡਣਾ। ਮੈਂ ਤੇਰੀ ਜ਼ਿੰਦਗੀ ਵਿੱਚ ਜੋ ਵੀ ਕਰ ਸਕਦਾ ਸੀ, ਜੋ ਕਰ ਸਕਦਾ ਸੀ, ਮੈਂ ਸਭ ਕੁਝ ਕੀਤਾ। ਮੈਂ ਤੇਰੇ ਕੋਲ ਸਿਰਫ ਇੱਕ ਹੀ ਚੀਜ਼ ਜਿਹੜੀ ਮੰਗਦਾ ਹਾਂ, ਮੇਰੇ ਕੋਲੋਂ ਬੁਢਾਪੇ ਦੇ ਵਿੱਚ ਕੋਈ ਵੀ ਜਿਹੜੀਆਂ ਗਲਤੀਆਂ ਹੋ ਗਈਆਂ ਹੋਣ, ਮੇਰੀਆਂ ਗਲਤੀਆਂ ਨੂੰ ਵੀ ਮਾਫ ਕਰ ਦੇਣਾ। ਤੇਰੀ ਮੁਸਕਾਨ, ਤੇਰੀ ਮੁਸਕਾਨ ਅਤੇ ਤੇਰਾ ਹੱਸਣਾ ਅੱਜ ਵੀ ਮੈਨੂੰ ਸਕੂਨ ਦਿੰਦਾ ਹੈ। ਤੇਰੀ ਮੁਸਕਾਨ ਅਤੇ ਤੇਰਾ ਹੱਸਣਾ ਅੱਜ ਵੀ ਮੈਨੂੰ ਸਕੂਨ ਦਿੰਦਾ ਹੈ, ਜਿਵੇਂ ਤੇਰੀ ਬਚਪਨ ਦੀ ਮੁਸਕਾਨ ਹੁੰਦੀ ਸੀ। ਯਾਦ ਰੱਖਣਾ ਜਦੋਂ ਤੂੰ ਪੈਦਾ ਹੋਇਆ ਸੀ, ਮੈਂ ਤੇਰੇ ਨਾਲ ਸੀ। ਯਾਦ ਰੱਖਣਾ, ਜਦੋਂ ਤੂੰ ਪੈਦਾ ਹੋਇਆ ਸੀ, ਮੈਂ ਤੇਰੇ ਨਾਲ ਸੀ। ਜਦੋਂ ਮੈਂ ਇਸ ਦੁਨੀਆ ਤੋਂ ਚਲਾ ਜਾਵਾਂ, ਜਦੋਂ ਮੈਂ ਇਸ ਦੁਨੀਆ ਨੂੰ ਅਲਵਿਦਾ ਆਖਣ ਲੱਗਾ, ਤੂੰ ਮੇਰਾ ਸਾਥ ਜ਼ਰੂਰ ਹੋਣਾ, ਤੂੰ ਮੇਰੇ ਨਾਲ ਜ਼ਰੂਰ ਹੋਣਾ। ਸੋ ਇਹ ਜਿਹੜੀ ਇੱਕ ਵਸੀਅਤ ਸੀ ਮੈਨੂੰ ਆਈ, ਮੈਂ ਤੁਹਾਡੇ ਨਾਲ ਸ਼ੇਅਰ ਕੀਤੀ। ਕਹਿੰਦਾ, चढ़ती थी उस मज़ार पर, चढ़ती थी उस मज़ार पर चादरें बेशुमार, बाहर बैठा कोई फ़कीर, बाहर बैठा कोई फ़कीर सर्दी से मर गया। ਇੱਕ ਤੁਹਾਨੂੰ ਮੈਂ ਹੋਰ ਸ਼ੇਰ ਸੁਣਾ ਕੇ ਫਿਰ ਤੁਹਾਡੇ ਕੋਲੋਂ ਵਿਦਾਇਗੀ ਲਵਾਂਗਾ। जिंदा रहो जब तक, जिंदा रहो जब तक लोग कमियां ही निकालते हैं, जिंदा रहो जब तक लोग कमियां ही निकालते हैं, मरने के बाद जाने कहाँ से इतनी अच्छाइयाँ ढूंढ लाते हैं। ਸੋ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।